ਪੰਜਾਬ ਦੇ ਵਿੱਚ ਢੋਂਗੀ ਬਾਬਿਆਂ ਦੀ ਕਮੀ ਨਹੀਂ ਹੈ ਤੇ ਕਈ ਵਾਰ ਉਹ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਨੇ ਅਤੇ ਫਿਰ ਰਫੂ ਚੱਕਰ ਹੋ ਜਾਂਦੇ ਨੇ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਤੋਂ, ਜਿੱਥੇ ਕਿ ਕਈ ਲੋਕਾਂ ਦੇ ਨਾਲ ਲੱਖਾਂ ਦੀ ਠੱਗੀ ਮਾਰ ਕੇ ਇੱਕ ਢੋਂਗੀ ਬਾਬਾ ਜਿਹੜਾ ਹੈ, ਉਹ ਫਰਾਰ ਹੋ ਜਾਂਦਾ ਹੈ। ਜਲਧਾਰਾ ਕਰਨ ਵਾਲਾ ਇਹ ਬਾਬਾ ਸੀਗਾ, 2 ਮਹੀਨੇ ਪਹਿਲਾਂ ਪਿੰਡ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਲੋਕਾਂ ਨੂੰ ਅਜਿਹਾ ਠੱਗਦਾ ਹੈ, ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ ਹੈ ਤੇ ਹੁਣ ਲੋਕ ਆਪਣੀ ਮੀਡੀਆ ਦੇ ਸਾਹਮਣੇ ਦੁੱਖ ਭਰੀ ਕਹਾਣੀ ਬਿਆਨ ਕਰ ਰਹੇ ਨੇ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ, ਪੂਰਾ ਮਾਮਲਾ ਮਾਨਸੇ ਤੋਂ ਸਾਹਮਣੇ ਹੈ। ਮਾਨਸਾ ਜ਼ਿਲ੍ਹੇ ਦਾ ਇਹ ਪੂਰਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਜਿੱਥੇ ਕਿ ਪੂਰੀ ਘਟਨਾ ਵਾਪਰੀ ਹੈ। ਜਲਧਾਰਾ ਵਾਲਾ ਬਾਬਾ ਲੱਖਾਂ ਦੀ ਠੱਗੀ ਕਰਕੇ ਲੋਕਾਂ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਹੈ। ਤਾਂ ਮਾਨਸਾ ਦੇ ਬਰੇਟਾ ਦੇ ਪਿੰਡ ਸਿਰਸੀਵਾਲ ਦੇ ਲੋਕਾਂ ਦੇ ਨਾਲ ਇਸ ਨੇ ਠੱਗੀ ਮਾਰੀ। ਜਲਧਾਰਾ ਕਰਨ ਵਾਲੇ ਪ੍ਰੇਮਨਾਥ ਬਾਬੇ ਨੇ ਲੋਕਾਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਇਸ ਤਰ੍ਹਾਂ ਲਿਆ ਕਿ ਉਹਨਾਂ ਦੇ ਨਾਲ ਲੱਖਾਂ ਦੀ ਜਿਹੜੀ ਹੈ ਉਹ ਠੱਗੀ ਮਾਰੀ ਗਈ। ਇਸ ਢੋਂਗੀ ਦਾ ਸ਼ਿਕਾਰ ਹੋਏ ਪ੍ਰਭਾਵਿਤ ਕਈ ਲੋਕ, 16 ਲੋਕ ਸੀਗੇ ਜਿਨ੍ਹਾਂ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਹੈ ਕਿ ਇਹ ਢੋਂਗੀ ਸਾਧ, ਜਿਸ ਦਾ ਪ੍ਰੇਮਨਾਥ ਨਾਮ ਦੱਸਿਆ ਜਾ ਰਿਹਾ ਹੈ, ਲਗਭਗ 2 ਮਹੀਨੇ ਪਹਿਲਾਂ ਆਇਆ ਸੀ। ਉਸਨੇ ਪਿੰਡ ਵਿੱਚ ਇਸ ਸਰਦ ਰੁੱਤ ਵਿੱਚ ਜਲਧਾਰਾ ਕਰਨ ਦੀ ਇੱਛਾ ਪ੍ਰਗਟਾਈ ਸੀ, ਜਿਸ ਤੇ ਸ਼ਰਧਾ ਵਜੋਂ ਲੋਕਾਂ ਨੇ ਜਲਧਾਰਾ ਦੇ ਪ੍ਰਬੰਧ ਕਰਨ ਤੇ ਲਗਭਗ 1 ਮਹੀਨਾ ਪਹਿਲਾਂ ਜਲਧਾਰਾ ਸ਼ੁਰੂ ਕੀਤੀ। ਇਹ ਲੋਕ ਉਸਦੇ ਕਹਿਣ ਅਨੁਸਾਰ ਠੰਡੇ ਪਾਣੀ ਦੇ ਘੜਿਆਂ ਨਾਲ ਪਾਣੀ ਪਾ ਕੇ ਜਲਧਾਰਾ ਕਰਵਾਉਂਦੇ ਰਹੇ। ਇਸ ਦੌਰਾਨ ਉਸ ਨਾਲ ਆਏ ਦੋ ਚੇਲੇ ਸੋਨੂ ਤੇ ਪੰਡਤ ਲੋਕਾਂ ਦੇ ਵਿੱਚ ਬਾਬੇ ਦੇ ਕਰਾਮਾਤੀ ਹੋਣ ਬਾਰੇ ਪ੍ਰਚਾਰ ਕਰਦੇ ਤੇ ਬਾਬੇ ਤੇ ਵੱਡੇ ਵੱਡੇ ਨੋਟਾਂ ਦੀ ਵਰਖਾ ਕਰਦੇ, ਜਿਸ ਤੋਂ ਸਿਰਸੀਵਾਲਾ ਤੇ ਹੋਰ ਪਿੰਡਾਂ ਦੇ ਲਗਭਗ 16 ਲੋਕ ਖੂਬ ਸ਼ਰਧਾਵਾਨ ਹੋਏ ਤੇ ਅੱਖਾਂ ਮੀਟ ਕੇ ਪੈਸਾ ਵਹਾਉਣ ਲੱਗੇ। ਇਸ ਦੌਰਾਨ ਇੱਕ ਦਿਨ ਬਾਬੇ ਨੇ ਸ਼ਰਧਾਲੂਆਂ ਨਾਲ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਚੱਲਣ ਦੀ ਇੱਛਾ ਪ੍ਰਗਟਾਈ ਤੇ ਕਈ ਪ੍ਰੋਗਰਾਮ ਬਣਾ ਕੇ ਬਾਬੇ ਨਾਲ ਚਲੇ ਗਏ ਤੇ ਮਾਤਾ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਕ ਹੋਟਲ ਤੇ ਖਾਣਾ ਖਾਣ ਲੱਗੇ ਤੇ ਬਾਬਾ ਫੋਨ ਸੁਣਨ ਦੇ ਬਹਾਨੇ ਬਾਹਰ ਨਿਕਲ ਕੇ ਫਰਾਰ ਹੋ ਜਾਂਦਾ ਹੈ। ਸ਼ਰਧਾਲੂ ਉਡੀਕਦੇ ਰਹੇ ਤੇ ਜਦੋਂ ਕਾਫੀ ਦੇਰ ਤੱਕ ਬਾਬਾ ਵਾਪਸ ਨਾ ਆਇਆ ਤਾਂ ਉਹਨਾਂ ਨੇ ਭਾਲ ਸ਼ੁਰੂ ਕੀਤੀ, ਪਰ ਬਾਬਾ ਅੰਤਰ ਧਿਆਨ ਹੋ ਚੁੱਕਿਆ ਸੀ। ਇਹਨਾਂ ਪ੍ਰਭਾਵਿਤਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸ਼ਰਧਾ ਵਿੱਚ ਬਾਬੇ ਦੇ ਕਹੇ ਅਨੁਸਾਰ ਸਮੇਂ-ਸਮੇਂ ਤੇ ਕੁੱਲ 15 ਲੱਖ ਰੁਪਏ ਦੇ ਸਮਾਨ ਤੇ ਨਕਦੀ ਦਿੱਤੀ ਹੋਈ ਸੀ, ਜੋ ਉਸ ਦੇ ਚੇਲਿਆਂ ਦੇ ਵੱਲੋਂ ਖਾਤੇ ਦੇ ਵਿੱਚ ਪਵਾਉਂਦਾ ਰਿਹਾ ਅਤੇ ਹੁਣ ਉਹ ਆਪਣੇ ਘਰ ਚਲੇ ਗਏ ਨੇ ਤੇ ਬਾਬਾ ਵੀ ਫਰਾਰ ਹੋ ਗਿਆ। ਫਿਲਹਾਲ ਹੁਣ ਪੂਰਾ ਮਾਮਲਾ ਪੁਲਿਸ ਤੱਕ ਪਹੁੰਚਿਆ ਹੈ ਤਾਂ ਪੁਲਿਸ ਵੀ ਇਸ ਪੂਰੇ ਮਾਮਲੇ ਤੇ ਕਾਰਵਾਈ ਕਰ ਰਹੀ ਹੈ। ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪਿੰਡ ਸਿਰਸੀਵਾਲਾ ਦੇ ਵਿੱਚ ਇੱਕ ਠੱਗੀ ਦਾ ਅਨੋਖਾ ਮਾਮਲਾ ਸਾਹਮਣੇ ਆਇਆ ਤੇ ਆਪਾਂ ਜਿਹੜੇ ਪੀੜਤ ਲੋਕ ਨੇ ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਇੱਕ ਸਾਧ ਵੱਲੋਂ ਜਿਹੜਾ ਲੁੱਟ ਦਾ ਅਨੇਕਾਂ ਲੋਕਾਂ ਨੂੰ ਸ਼ਿਕਾਰ ਬਣਾਇਆ ਹੈ, ਗੱਲਬਾਤ ਕਰਦੇ ਆ। ਉਹਨਾਂ ਨੇ ਅੱਜ ਜਿੰਨੇ ਵੀ ਪੀੜਤ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਰੁਪਿੰਦਰ ਜੀ, ਕਿਵੇਂ ਤੁਹਾਡੇ ਨਾਲ ਠੱਗੀ ਵੱਜੀ, ਕੀ ਮਾਮਲਾ ਇਹ?
ਇਹ ਜੀ ਪਹਿਲਾਂ ਸਾਧ ਆਇਆ ਆਪਣੇ ਪਿੰਡ, ਆ ਕੇ ਬਹਿ ਗਿਆ, ਕਹਿੰਦਾ ਮੇਰਾ ਜਲਧਾਰਾ ਕਰਵਾਓ, ਤੇ ਅਸੀਂ ਕਿਹਾ ਕਰਾ ਦਿੰਦੇ ਆ। ਜਲਧਾਰਾ ਕਰਾਇਆ ਜੀ ਦਾ ਇੱਕ ਮਹੀਨਾ 41 ਦਿਨ, ਤੇ ਉਦੋਂ ਬਾਅਦ ਕਹਿੰਦਾ ਵੀ ਮੇਰਾ 11 ਦਿਨਾਂ ਦਾ ਫੇਰ ਹੈ। ਫਿਰ ਉੱਥੇ ਕਰਨ ਲੱਗ ਗਿਆ, ਉੱਥੇ ਉਹ ਕਰਿਆ, ਤੇ ਜਿਹੜੇ ਇਹਦੇ ਨਾਲ ਦੇ ਬੰਦੇ ਦੀ ਉਹ ਵੀ ਉਰੇ ਆ ਗਏ, ਇੱਕ ਪੰਡਤ, ਇੱਕ ਉਹ ਮੁੰਡਾ ਜਿਹੜਾ ਅੰਦਰ ਬੈਠਾ, ਦੋਏ ਸੋਨੂ। ਉਹ ਆ ਕੇ ਉਹਨਾਂ ਨੇ ਗੱਡੀ ਲਿਆਏ ਅਤੇ ਵੀ ਅਸੀਂ ਬਾਬੇ ਨੂੰ ਗੱਡੀ ਦਿੰਦੇ ਆ। ਗੱਡੀ ਲਿਆ ਦਿੱਤੀ 51,000 ਰੁਪਈਆ ਵੀ ਅਸੀਂ ਬਾਬੇ ਨੂੰ ਦਾਨ ਕਰਦੇ ਆ। ਢੋਂਗ ਰਚਿਆ ਇਹ ਚੀਜ਼ ਦਾ, ਤੇ ਪਿੰਡ 'ਚ ਵੀ ਢੋਲ ਢਾਲ ਲੈ ਕੇ ਗੇੜੇ ਦਿਆ ਕਰੇ, ਬਾਬਾ ਕੁਛ ਕਰਿਆ ਕਰੇ, ਕਿਸ ਤੋਂ ਲੱਖ ਪਵਾ ਲਿਆ, 1.5 ਲੱਖ ਤਾਂ ਆਹ ਬੰਦੇ ਤੋਂ ਪਵਾਇਆ, ਤੇ ਮੈਂ ਚੁਕਾਇਆ ਸੌਦਾ ਹੀ 3.5 ਲੱਖ ਦਾ। ਤੇ ਬਾਕੀ ਆ ਹੋਰ ਬੰਦੇ ਖੜੇ ਨੇ, ਆ ਮੁੰਡੇ ਦਾ 80,000 ਰੁਪਈਆ, ਤੇ ਇਹ ਚੀਜ਼ਾਂ ਇਹਨੂੰ ਪਵਾਈ ਗਿਆ ਪੈਸੇ ਬੰਦੇ ਨੂੰ, ਸੋਨੂ ਨੂੰ ਇਹਨੂੰ ਪਵਾਈ ਗਿਆ। ਤੇ ਉਦੋਂ ਬਾਅਦ ਭੰਡਾਰਾ ਦੁਬਾਰੇ ਕਹਿੰਦਾ ਵੀ ਫੇਰ ਕਰੋ, ਠੀਕ ਹੈ, ਫੇਰ ਵੀ ਅਸੀਂ ਭੰਡਾਰਾ ਕਰਿਆ। ਫਿਰ ਉਦੋਂ ਬਾਅਦ ਜੀ ਮੈਨੂੰ ਕਹਿੰਦਾ ਵੀ ਮੈਨੂੰ ਸੋਨੂ ਲਵੇ ਸੌਦਾ ਭੇਜਣਾ ਹੈ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਭੇਜ ਦਿੰਦੇ ਆ। 1.25 ਲੱਖ ਦਾ ਸੌਦਾ ਉੱਥੇ ਭੇਜਿਆ ਜੀ ਉਹਨੇ, ਬਾਬੇ ਨੇ, ਪ੍ਰੇਮਨਾਥ ਨੇ ਭੇਜ ਕੇ ਤੇ ਹਮੀਰਗੜ੍ਹ। ਉਦੋਂ ਬਾਅਦ ਕਹਿੰਦਾ ਵੀ ਭੰਡਾਰਾ ਨਿਬੜ ਗਿਆ, ਸਾਰਾ ਕੁਝ ਹੋ ਗਿਆ ਜੀ। ਫਿਰ ਕਹਿੰਦਾ ਵੀ ਮੇਰੇ ਨਾਲ ਕਾਲੀ ਮਾਈ ਦੇ ਮੰਦਰ ਉਹ ਨੈਣਾ ਦੇਵੀ ਚੱਲੋ ਮੇਰੇ ਨਾਲ। ਇਹ ਬੰਦਿਆਂ ਨੂੰ ਲੈ ਕੇ ਨੈਣਾ ਦੇਵੀ ਵਗ ਗਿਆ। ਇੱਕ ਤਾਂ ਪ੍ਰਧਾਨ ਤੇ ਬਿੰਦਰ, ਇੱਕ ਮੁੰਡਾ ਹਲਵਾਈ, ਇੱਕ ਡਰਾਈਵਰ, ਤਿੰਨੇ। ਮੈਨੂੰ ਲੈ ਕੇ ਗਿਆ। ਪਹਿਲਾਂ ਮੈਨੂੰ ਲੈ ਕੇ ਜਾਇਆ ਕਰਦਾ, ਮੈਨੂੰ ਕਹਿੰਦਾ ਤੈਨੂੰ ਨਹੀਂ ਮੈਂ ਲੈ ਕੇ, ਤੂੰ ਉਰੀ ਰਹਿ। ਮੈਂ ਕਿਹਾ ਠੀਕ ਹੈ। ਨੈਣਾ ਦੇਵੀ ਜਾ ਕੇ ਆਉਂਦਾ ਹੋਇਆ ਪਟਿਆਲੇ ਗੱਡੀ ਰੋਕਤੀ। ਉੱਥੇ ਰੋਕ ਕੇ ਇਹਨਾਂ ਨੂੰ ਕਹਿੰਦਾ ਵੀ ਆਜੋ ਆਪਾਂ ਖਾਣਾ ਖਾਈਏ। ਖਾਣਾ ਖਾਣ ਲੱਗ ਗਏ। ਕਹਿੰਦਾ ਵੀ ਇੱਕ ਮਿੰਟ, ਮੈਨੂੰ ਫੋਨ ਆ ਗਿਆ, ਮੈਂ ਮਾੜੀ ਜਿਹੀ ਗੱਲ ਕਰਿਆ ਵਾ। ਫੋਨ ਕਰਕੇ ਵਗ ਗਿਆ, ਉਸ ਤੋਂ ਬਾਅਦ ਨਹੀਂ ਆਇਆ।
ਅੱਛਾ, ਰਫੂ ਚੱਕਰ ਹੋ ਗਿਆ।
ਰਫੂ ਚੱਕਰ ਹੋ ਗਿਆ ਜੀ।
ਤੇ ਤੁਹਾਡੇ ਜਿਹੜੇ ਕਿੰਨੇ ਪੈਸੇ ਤੋਂ ਤੁਹਾਡੇ ਨਾਲ ਕਿੰਨੇ ਪੈਸੇ ਦੀ ਠੱਗੀ ਹੋਈ ਹੈ?
ਮੇਰੇ ਨਾਲ 3.5 ਲੱਖ ਦੀ।
ਅੱਛਾ।
ਹਾਂ।
ਤੇ ਹੋਰ ਕਿੰਨੇ?
ਆਹ ਮੁੰਡੇ ਨਾਲ ਜੀ 80,000 ਦੀ।
ਅੱਛਾ।
ਹਾਂ।
ਬਾਈ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ?
80,000 ਦੀ ਹੋਈ।
ਅੱਛਾ।
ਆਹ ਮੈਂਬਰ ਇਹਨੇ ਵੀ ਨਗਦ ਦਿੱਤੇ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ? ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸਿਆਂ ਦੀ ਠੱਗੀ ਵੱਜੀ?
1.5 ਲੱਖ ਦੇ, 1.5 ਲੱਖ ਦੇ।
1.5 ਲੱਖ ਦੀ।
ਹਾਂਜੀ।
ਤੇ ਤੁਹਾਡੇ ਨਾਲ ਕਿੰਨੇ ਪੈਸੇ ਦੀ ਠੱਗੀ?
ਮੇਰੇ ਨਾਲ 3.5 ਲੱਖ ਦੀ ਵੱਜੀ ਹੈ ਜੀ। ਹਾਂ, ਐਂਟਰੀਆਂ ਮਰਵਾਈਆਂ ਨੇ, ਕਿਤੇ 20 ਦੀ ਮਰਵਾ ਲਈ, ਕਿਤੇ 50 ਦੀ ਮਰਵਾ ਲਈ ਜੀ। ਸੋਨੂੰ ਤੋਂ ਜਿੰਨੀ ਵੀ ਐਂਟਰੀ ਗਈਆਂ ਨੇ, ਸਾਰੀਆਂ ਸੋਨੂੰ ਤੋਂ ਥਰੂ ਗਈਆਂ ਨੇ ਜੀ।
ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬਾਬਾ ਠੱਗੀਆਂ ਮਾਰ ਰਿਹਾ?
ਬਾਬਾ ਠੱਗੀਆਂ ਇਹ ਪਤਾ ਲੱਗਿਆ ਜੀ, ਜਦੋਂ ਆਉਣੇ ਨੇ ਸਾਨੂੰ ਕਹਿੰਦੇ, ਸਾਨੂੰ ਕਿਸੇ ਨੂੰ ਵੀ ਨਾਲ ਲੈ ਕੇ ਨਹੀਂ ਗਿਆ, ਜਿਹੜੇ ਬੰਦੇ ਆਓ ਸੀਗੇ, ਬਾਕੀ ਸਾਰੇ ਬੰਦੇ ਨੂੰ ਨਾਲ ਲੈ ਗਿਆ। ਉੱਥੇ ਇਹ ਬੰਦੇ ਨੂੰ ਬਿਠਾ ਕੇ ਚਾਰ ਬੰਦੇ ਨੂੰ ਕਹਿੰਦਾ ਮੈਂ ਖਾਣਾ ਖਾਣਾ। ਖਾਣਾ ਖਾਣ ਤੋਂ ਬਾਅਦ ਰਫੂ ਚੱਕਰ ਹੋ ਗਿਆ, ਤੇ ਫੋਨ ਆਏਗਾ, ਫੋਨ ਤੋਂ ਬਾਅਦ ਕੋਈ ਨਹੀਂ ਮਿਲਿਆ। ਇਹਨਾਂ ਦਾ ਕੰਟੈਕਟ ਹੈਗਾ ਜ਼ਰੂਰ, ਇਹ ਜਿਹੜੇ ਦੋ ਬੰਦੇ ਨੇ।
ਤੇ 43,000 ਸਾਡਾ ਹੈ।
ਸਾਡੇ ਕੋਲੇ ਬਾਈ, ਮੇਰਾ ਪਿੰਡ ਬਹਾਦਰਪੁਰ ਹੈ, ਨਾਮ ਮੇਰਾ ਗੁਰਧਿਆਨ ਸਿੰਘ ਹੈ। ਸਾਡੇ ਕੋਲੇ ਹਰਿਆਣੇ ਚੋਂ ਬੰਦੇ ਆਏ ਸੀਗੇ ਤੇ ਵੀ ਕਹਿੰਦੇ ਵੀ ਬਾਬੇ ਤੋਂ ਪੈਸੇ ਲੈਣੇ ਨੇ। ਹਾਂ, ਧਮਤਾਨ ਸਾਹਿਬ ਲਵੇ ਪਿੰਡ ਹੈ ਉਹ ਹਮੀਰਗੜ੍ਹ।
ਸਾਡੇ ਕੋਲ ਹਰਿਆਣਾ ਚੋਂ ਬੰਦੇ ਆਏ, ਸਾਨੂੰ ਕਹਿੰਦੇ ਵੀ ਬਾਬੇ ਤੋਂ ਅਸੀਂ ਪੈਸੇ ਲੈਣੇ ਨੇ। ਅਸੀਂ ਗੱਲਬਾਤ ਕਰਕੇ ਆਏ। ਜਿਹੜੇ ਆ ਬੰਦੇ ਅੰਦਰ ਬੈਠੇ ਆ ਸੋਨੂ ਦੇ ਪੰਡਤ, ਇਹ ਸਾਡੇ ਨਾਲ ਬਹਿਸਬਾਜ਼ੀ ਕਰਦੇ ਸੀਗੇ ਵੀ ਬਾਬਾ ਇਹੋ ਜਿਹਾ ਹੈ ਨਹੀਂ, ਬਾਬਾ ਐ ਨਹੀਂ ਹੈਗਾ।
ਜ਼ਿੰਮੇਵਾਰੀ
ਇਹਦੇ ਘਰੇ ਆਏ ਸੀਗੇ ਅਸੀਂ। ਅਸੀਂ ਗੱਲਬਾਤ ਕਰੀ, ਸਾਨੂੰ ਕਹਿੰਦਾ ਵੀ ਲੱਖ ਰੁਪਈਆ ਮੋੜ ਦਾਂਗੇ। ਚੱਲ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਚੱਲ ਤੁਸੀਂ ਬਈ ਯਾਰ 97,000 ਰੁਪਈਆ ਤੁਸੀਂ ਘਾਟਾ ਖਾ ਲਓ। ਉਦੋਂ ਬਾਅਦ ਅਸੀਂ ਇਹਨਾਂ ਨੂੰ ਕਹਿ ਕੇ ਵੀ ਆਏ ਵੀ ਬੰਦਾ ਫਰਾਡ ਹੈ। ਸਾਨੂੰ ਸਾਰਾ ਕੁਝ ਦੱਸ ਗਏ ਸੀ ਉਹ ਵੀ ਬਹੁਤ ਪਿੰਡਾਂ 'ਚੋਂ ਇਹ ਠੱਗੀ ਮਾਰ ਕੇ ਆਏ, ਠੀਕ ਹੈ। ਤੇ ਇਹਨਾਂ ਨੂੰ ਅਸੀਂ ਦੱਸ ਗਏ, ਮੈਂ 8 ਦਿਨ ਰਹਿਣਾ ਨਹੀਂ ਇਹ ਬਾਬਾ ਭੱਜੂ, ਤੁਸੀਂ ਗੌਰ ਰੱਖਿਓ। ਇਹ ਗੱਲ ਮੈਂ ਇਹਨੂੰ ਕਹਿ ਕੇ ਆਇਆ। ਉਦੋਂ ਬਾਅਦ ਇਹ ਬਾਬਾ ਭੱਜ ਗਿਆ। ਮੈਨੂੰ ਵੀ ਕੱਲ ਸਵੇਰੇ ਫੋਨ ਆਇਆ ਤੇ ਕਹਿੰਦੇ ਵੀ ਬਾਬਾ ਰਫੂ ਚੱਕਰ ਹੋ ਗਿਆ। ਉਦੋਂ ਬਾਅਦ ਅਸੀਂ ਇਹਨਾਂ ਨੇ ਰਾਤ ਹੀ ਉਹ ਬੰਦੇ ਫੜ ਕੇ ਅੰਦਰ ਫੜਾਤੇ ਤੇ ਸਵੇਰੇ ਅਸੀਂ ਇਕੱਠੇ ਹੋ ਕੇ ਇੱਥੇ ਆ ਕੇ ਗੱਲ ਕਰੀ ਮੁਲਾਜ਼ਮ ਨਾਲ।
ਬਾਕੀ ਮੈਨੂੰ ਫੜਾਈ। ਇਹ ਜੀ ਜਿਹੜਾ ਇਹ ਬੰਦੇ ਅੰਦਰ ਬੈਠੇ ਨੇ, ਇਹ ਮੈਨੂੰ ਕਹਿੰਦਾ ਵੀ 12 ਵਜੇ ਬੁਲਾ ਕੇ ਮੈਨੂੰ ਕਹਿੰਦਾ ਵੀ ਬਾਬਾ ਆਪਣਾ ਅਗਰ ਬਾਬਾ ਤਾਂ ਭੱਜੂਗਾ। ਮੈਂ ਤੈਨੂੰ ਕੀ ਪਤਾ ਬਾਈ? ਕਹਿੰਦਾ ਯਾਰ ਪਹਿਲਾਂ ਵੀ ਕਈ ਥਾਵਾਂ ਭੱਜ ਗਿਆ। ਫਿਰ ਮੈਂ ਬਾਈ ਯਾਰ ਤੁਸੀਂ ਕਾਹਤੋਂ ਉਹਦੇ ਨਾਲ ਆਉਂਦੇ ਹੋ? ਕਹਿੰਦਾ ਯਾਰ ਮੇਰਾ ਤਾਂ ਊਂ ਬੁਲਾ ਲੈਂਦਾ ਮੈਨੂੰ ਤਾਂ। ਮੈਂ ਯਾਰ ਤਾਂ ਗੱਡੀ ਵੀ ਦਿੱਤੀ ਉਹਨੂੰ। ਕਹਿੰਦਾ ਇਹ ਤਾਂ ਕਹਿੰਦਾ ਊਂ ਬੁਲਾ ਲੈਂਦਾ, ਆਉਣਾ ਪੈਂਦਾ ਬਾਈ। ਮੈਂ ਠੀਕ ਹੈ। ਤੇ ਅੰਦਰ ਬਹਿ ਗਏ ਜਾ ਕੇ। ਮੈਂ ਪੁੱਛਿਆ, ਮੈਂ ਕਿਹਾ ਬਾਈ, ਕਹਿੰਦਾ ਅਸੀਂ ਤਾਂ ਜਾਂਦੇ ਯਾਰ। ਮੈਂ ਵੀ ਕਾਹਤੋਂ ਜਾਂਦੇ ਹੋ? ਕਹਿੰਦਾ ਯਾਰ ਉਹ ਤਾਂ ਆਉਂਦਾ ਨਹੀਂ। ਮੈਂ ਯਾਰ ਆਉਂਦਾ ਕਿਵੇਂ? ਕਹਿੰਦਾ ਤਾਂ ਭੱਜ ਗਿਆ ਬਾਈ, ਸਾਨੂੰ ਪਤਾ ਹੈ, ਕਹਿੰਦਾ ਵੀ ਆਉਂਦਾ ਨਹੀਂ, ਭੱਜ ਗਿਆ।
ਭੱਜ ਗਿਆ।
ਤੇ ਮੈਂ ਠੀਕ ਹੈ।
ਕੁੱਲ ਮਿਲਾ ਕੇ ਜਿਹੜੇ ਕਿੰਨੇ ਕਿੰਨੇ ਪੈਸੇ ਲਈ ਠੱਗੀ ਵੱਜੀ ਹੈ
ਇਹ ਕੁੱਲ ਮਿਲਾ ਕੇ 14
14 ਲੱਖ।
ਸਾਰਿਆਂ ਦਾ?
ਲੱਖ ਦੀ ਸਾਰੇ ਬੰਦਿਆਂ ਦਾ ਜੀ।
14 ਲੱਖ ਰੁਪਏ ਜੀ।
ਕੁੱਲ ਮਿਲਾ ਕੇ ਪਿੰਡ ਸਿਰਸੀ ਵਾਲਾ ਦੇ ਵਿੱਚ।
ਵਿੱਚ ਹੀ, ਹਾਂ, ਵਿੱਚ ਹੀ ਮੇਰਾ ਸੌਦਾ ਆ ਗਿਆ, ਵਿੱਚ ਹੀ ਨਗਦ ਰੁਪਈਏ ਜੀ।
ਹਾਂ, ਨਗਦ ਕੈਸ਼
ਠੀਕ ਹੈ। ਉਹ ਇਹ ਬੰਦੇ ਦੇ ਅਕਾਊਂਟ 'ਚ ਜਾਈ ਗਏ ਨੇ
ਸੋਨੂੰ ਦੇ,
ਸੋਨੂ ਦੇ।
ਜਿੰਨੇ ਵੀ ਪੈਸੇ ਲੈਂਦਾ ਸੀਗਾ। ਉਹ ਕਹਿੰਦਾ ਵੀ ਸੋਨੂ ਦੇ ਅਕਾਊਂਟ 'ਚ ਪਲਟੀ ਮਾਰ ਦੇ, ਉਹਨੂੰ ਕਹਿੰਦਾ।
ਸਾਰੇ ਸੋਨੂੰ ਦੇ।
ਹਾਂ, ਪ੍ਰਸ਼ਾਸਨ ਦਾ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਾਂਚ ਕਰੀ ਜਾਵੇ, ਜਾਂਚ ਕਰਕੇ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਾਨੂੰ ਸਾਡੇ ਪੈਸੇ ਦਵਾਏ ਜਾਣ ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹਾਂ, ਇਹ ਬੰਦੇ ਦੋਵਾਂ 'ਚ ਹੀ ਹੈ ਸਾਰਾ ਕੁਝ।
ਜਿਹੜੇ ਬੰਦੇ ਨੇ, ਹਾਂ,
ਇਹ ਗੈਂਗ ਹੈ
ਇਹ ਗੈਂਗ ਹੈ ਜੀ।
ਗਰੋਹ ਬਣਾਇਆ ਹੋਇਆ ਇਹਨਾਂ ਨੇ।
ਜੀ।
ਇੱਕ ਗੱਡੀ ਤਾਂ ਇਹਨਾਂ ਦੀ ਉੱਥੇ ਖੜੀ, ਇੱਕ ਆਹ ਖੜੀ ਹੈ ਜੀ ਡਸਟਰ।
ਹਾਂ, ਗਰੋਹ ਬਣਾਇਆ ਹੋਇਆ ਬੰਦੇ ਨੇ।
ਠੀਕ ਹੈ। ਇਹਨਾਂ ਦਾ ਕੰਮ ਹੀ ਇਹ ਹੈ, ਠੀਕ ਹੈ। ਇਹਨਾਂ ਨੇ ਪਹਿਲਾਂ ਇਹ ਜਾਂਦੇ ਨੇਗੇ, ਪਹਿਲਾਂ ਇਹ ਜਾਂਦੇ ਨੇ, ਫਿਰ ਬਾਅਦ ਚ ਬਾਬਾ ਆਉਂਦਾ ਤੇ ਹੁਣ ਪਤਾ ਲੱਗਦਾ ਸਾਨੂੰ।
15-20 ਪਿੰਡਾਂ ਚੋਂ ਠੱਗੀ ਮਾਰੀ ਹੈ ਜੀ ਇਹਨਾਂ ਨੇ।
ਇਹ ਜਾ ਕੇ ਯਕੀਨ ਦਿਵਾਉਂਦੇ ਨੇ ਵੀ ਗੱਡੀ ਦਿੱਤੀ ਅਸੀਂ, ਐਂ ਕਰਿਆ, ਪੈਸੇ ਬਾਬੇ ਨੂੰ ਦਿੱਤੇ, ਐਂ ਕਰਿਆ।
ਬਾਬੇ ਉੱਤੋਂ ਦੇ ਲੱਖ ਲੱਖ ਰੁਪਇਆ ਸੁੱਟਦੇ ਸੀ।
ਇਹ ਚੀਜ਼ਾਂ ਕਰਕੇ ਫਿਰ ਬਾਬਾ ਸਾਨੂੰ ਆ ਵੀਡੀਓ ਵੀ ਸਾਡੇ ਲਵੇ ਦਿਖਾਈ ਹੈ। ਇਹ ਬਾਬਾ ਵੀਡੀਓ ਦਿਖਾਉਂਦਾ ਲੋਕਾਂ ਨੂੰ ਵੀ ਆਹ ਦੇਖੋ ਸੋਨੂੰ ਲਵੇ ਇੰਨੇ ਰੁਪਈਏ ਨੇ, ਸੋਨੂੰ ਨੂੰ ਮੈਂ ਇੰਨਾ ਸੱਠਾ ਦਿੰਦਾ, ਸੋਨੂੰ ਮੈਂ ਬਣਾਤਾ, ਉਹਦੇ ਮੈਂ ਉਹਦੇ ਮਲੰਗ ਤੇ ਉਹਦਾ ਕਾਰਾਂ ਕੋਠੀਆਂ ਚੱਲਣ ਲਾਤੀਆਂ, ਸਾਰਾ ਕੁਝ ਕਹਿੰਦਾ ਵੀ ਮੈਂ ਵਾਧੂ ਕੁਝ ਦੇਤਾ ਉਹਨੂੰ, ਇਹ ਬੰਦਾ ਨਾਂ ਲੈ ਕੇ।
ਹਾਂ, ਗੱਲ ਹਾਂ, ਇੱਕ ਸੋਨੀ ਅੰਦਰ ਬੈਠੇ,
ਜਿਹੜਾ ਅੱਜ ਜਿਹੜੇ ਬੰਦੇ ਪੁਲਿਸ ਨੇ ਗ੍ਰਿਫਤਾਰ ਕਰੇ ਹੈ, ਤਾਂ ਉਹਨਾਂ ਲਵੇ ਨਗਦ ਰਾਸ਼ੀ ਵੀ ਮਿਲੀ ਉਹਨਾਂ ਤੋਂ?
ਹਾਂ ਜੀ, ਹਾਂ ਜੀ।
ਨਾ,
ਨਹੀਂ, ਨਗਦ ਨਹੀਂ, ਉਹ ਤਾਂ ਬਾਬਾ
ਉਹਨਾਂ ਦੇ ਖਾਤਿਆਂ 'ਚ ਨਹੀਂ ਜੀ ਪੈਸੇ।
ਉਹਦਾ ਉਹਦੀ ਪਿੰਡ ਦੇ ਵਿੱਚ ਹੀ ਸੀਗੇ।
ਉਹਦਾ ਖਾਤਿਆਂ 'ਚ ਨਹੀਂ ਜੀ, ਇਹਨਾਂ ਦੇ ਅਕਾਊਂਟ ਚੈੱਕ ਕਰੇ ਜਾਣ, ਇਹਨਾਂ ਦਾ ਅਕਾਊਂਟ ਚੈੱਕ ਹੋਣ ਜੀ।
ਇਹਨਾਂ ਦੇ ਖਾਤਿਆਂ ਦੀ ਜਾਂਚ ਕੀਤੀ ਜਾਵੇ।
ਇਹ ਤਾਂ ਉੱਥੇ ਦੇ ਵੀ ਪਿੰਡੀ ਨੇ।
ਠੀਕ ਹੈ, ਬਸ ਆਹ ਗੱਲ ਹੈ ਜੀ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।